ਇੱਕ ਮਾਓ ਜ਼ੇ ਤੁੰਗ ਹੋਏ, ਚਾਈਨਾ ਦੇ ਬਹੁਤ ਬੜੇ ਲੀਡਰ ਹੋਏ ਆ,
ਜਿਹਨੇ ਕਿਹਾ ਕਿ ਇਨਕਲਾਬ ਬੰਦੂਕ ਦੀ ਨਾਲੀ ਚੋਂ ਨਿਕਲਦਾ।
ਹਾਂ, ਕਿ power comes from the barrel of gun, ਹੈ ਨਾ?
ਜੀ।
ਬੇਸਿਕਲੀ ਇਹ ਜੋ ਨਕਸਲਾਈਟ ਮੂਵਮੈਂਟ ਆ, ਇਹਨਾਂ ਦਾ ਇਹ ਮੋਟੋ ਰਹਾ ਹੈ ਤੇ ਕਿ ਬੰਦੂਕ ਦੇ ਬਿਨਾ ਕੋਈ ਕ੍ਰਾਂਤੀ ਨਹੀਂ ਆ ਸਕਦੀ।
ਜੀ ਹੈ। ਸਪਤਰਿਸ਼ੀ ਚੈਨਲ ਦੇਖ ਰਹੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ ਬਲਦੇਵ ਸਿੰਘ। ਅੱਜ ਦੇ ਪ੍ਰੋਗਰਾਮ ਵਿੱਚ ਬਹੁਤ ਹੀ ਸਾਡੇ ਕੋਲ ਖਾਸ ਸ਼ਖਸੀਅਤ ਨੇ ਸਰਦਾਰ ਸੁਖਰਾਜ ਸਿੰਘ IPS। ਇਹ 1984 ਦੇ ਬੈਚ ਦੇ IPS ਅਧਿਕਾਰੀ ਨੇ ਪੰਜਾਬ ਤੋਂ, ਪਰ ਇਹਨਾਂ ਦੀ ਲੰਮਾ ਸਮਾਂ ਸੇਵਾ ਜਿਹੜੀ ਉਹ ਮੱਧ ਪ੍ਰਦੇਸ਼ ਦੇ ਵਿੱਚ ਰਹੀ ਹੈ। ਇਹ ਉੱਥੋਂ ਦੇ DGP ਦੇ ਅਹੁਦੇ ਤੋਂ ਸੇਵਾ ਮੁਕਤ ਨੇ। ਇਹਨਾਂ ਨੇ ਹੋਰ ਵੀ ਬਹੁਤ ਵੱਡੇ ਵੱਡੇ ਆਪਰੇਸ਼ਨ ਕੀਤੇ ਹੈ ਮੱਧ ਪ੍ਰਦੇਸ਼ ਦੇ ਵਿੱਚ, ਐਡਮਿਨਿਸਟ੍ਰੇਸ਼ਨ ਦੇ ਲੈਵਲ ਤੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ। ਉੱਚੇ ਅਹੁਦਿਆਂ ਤੇ ਮਾਨ ਸਨਮਾਨ ਵੀ ਇਹਨਾਂ ਨੂੰ ਬਹੁਤ ਉੱਚੇ ਮਿਲੇ ਨੇ। ਇਹਨਾਂ ਨਾਲ ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਇਹਨਾਂ ਦੀ ਯਾਤਰਾ ਦੀ, ਇਹਨਾਂ ਦੀਆਂ ਯਾਦਾਂ ਦੀ, ਇਹਨਾਂ ਦੇ ਐਡਮਿਨਿਸਟ੍ਰੇਸ਼ਨ ਦੀਆਂ ਗੱਲਾਂ ਬਾਤਾਂ ਕਰਦੇ ਹਾਂ। ਸਰ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਲਦੇਵ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਬੁਲਾਇਆ ਔਰ ਜੋ ਮੇਰੀ ਸਰਵਿਸ ਹੈ ਉਹਦੇ ਬਾਰੇ ਤੁਸੀਂ ਜਾਣਨ ਦੀ ਕੋਸ਼ਿਸ਼ ਕੀਤੀ ਆ। ਹੋ ਸਕਦਾ ਇਹ ਜੋ ਮੇਰੀਆਂ ਗੱਲਾਂ ਆ, ਕੋਈ ਆਉਣ ਵਾਲੇ ਨਵੇਂ ਜੋ IPS, IAS ਜਾਂ ਕਲਾਸ 1 ਜਾਂ ਕੋਈ ਵੀ ਅਫਸਰ ਦੇ ਕੰਮ ਆ ਸਕਣ। ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਮੈਨੂੰ ਬੁਲਾਇਆ ਔਰ ਮੈਨੂੰ ਬੋਲਣ ਦਾ ਮੌਕਾ ਦਿੱਤਾ।
ਤੁਸੀਂ ਜਿਹੜਾ ਪੁਲਿਸ ਦਾ ਸਿਖਰ ਦਾ ਅਹੁਦਾ DGP ਦਾ, ਉਸ ਤੇ ਸੁਸ਼ੋਭਿਤ ਰਹੇ ਹੋ ਜੀ। ਇਸ ਦੌਰਾਨ ਬਹੁਤ ਵੱਡੇ ਮਸਲੇ ਵੀ ਆਉਂਦੇ ਆ ਸਾਹਮਣੇ, ਖਾਸ ਕਰ ਤੁਹਾਡਾ ਮੱਧ ਪ੍ਰਦੇਸ਼ ਦਾ ਇਲਾਕਾ ਰਿਹਾ, ਉਹਦੇ ਵਿੱਚ ਬਸਤਰ ਦੇ ਜੰਗਲਾਂ ਕਰਕੇ ਨਕਸਲੇਟ ਮੂਵਮੈਂਟ ਨਾਲ ਮਸ਼ਹੂਰ ਹੈ। ਜੇ ਆਪਾਂ ਗੱਲ ਸ਼ੁਰੂ ਕਰੀਏ, ਨਕਸਲੀ ਮੂਵਮੈਂਟ ਨਾਲ ਕਿੰਨਾ ਕੁ ਨੇੜੇ ਤੋਂ ਵਾਹ ਪਿਆ, ਉਸ ਮਸਲੇ ਨੂੰ ਕਿਵੇਂ ਨੇੜੇ ਤੋਂ ਦੇਖਿਆ?
ਦੇਖੋ ਬਲਦੇਵ ਜੀ, ਸ਼ਾਇਦ ਮੈਂ ਦੁਨੀਆ 'ਚ ਇੱਕ ਪਹਿਲਾ ਅਫਸਰ ਹਾਂ ਜਿਨ ਲਗਭਗ 8 ਸਾਲ ਨੈਕਸਲਾਈਟ ਏਰੀਏ ਵਿੱਚ ਕੰਮ ਕੀਤਾ ਹੈ, ਬਤੌਰੇ SP, ਬਤੌਰੇ SSP, ਬਤੌਰੇ IG।
ਜੀ ਜੀ।
ਔਰ ਮੈਂ ਇਹ ਮੂਵਮੈਂਟ ਨੂੰ ਬਹੁਤ ਨਜ਼ਦੀਕ ਤੋਂ ਦੇਖਿਆ ਹੈ।
ਔਰ ਜਦੋਂ ਮੈਂ SSP ਸੀਗਾ, ਉਦੋਂ 32 ਨਕਸਲਾਈਟਾਂ ਨੇ ਮੇਰੇ ਅੱਗੇ ਸਰੈਂਡਰ ਕੀਤਾ ਸੀ ਵਿਦ ਹਥਿਆਰ।
ਜੀ। ਜੀ।
ਫਿਰ ਮੈਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਔਰ ਮੈਂ ਬਹੁਤ ਇਸ ਪ੍ਰੋਬਲਮ ਦੀ ਡੂੰਘਾਈ ਤੱਕ ਪਹੁੰਚਾ ਕਿ ਇਹ ਪ੍ਰੋਬਲਮ ਜੋ ਹੈ, ਇਹਦਾ ਕਾਰਨ ਕਿਆ ਆ।
ਜੀ।
ਤੇ ਫਿਰ ਮੈਂ IG Balaghat ਰਿਹਾ। IG Balaghat ਵੀ ਮੇਰੇ ਪਾਸ 4-5 ਜ਼ਿਲ੍ਹੇ ਥੇ ਜੋ ਨਕਸਲਾਈਟ ਅਫੈਕਟਡ ਥੇ। ਉੱਥੇ ਵੀ ਮੈਂ ਬਹੁਤ ਹੀ ਬਿਹਤਰੀਨ ਕੰਮ ਕੀਤਾ ਔਰ ਕਾਫੀ ਸਰਕਾਰ ਨੇ ਵੀ ਮੈਨੂੰ ਕਾਫੀ ਹੱਲਾਸ਼ੇਰੀ ਦਿੱਤੀ, ਮੈਨੂੰ ਅਵਾਰਡ ਵੀ ਮਿਲੇ। Even President Police Medal for Distinguished Services ਮੈਨੂੰ ਮਿਲਿਆ।
ਜੀ।
ਫਿਰ President Police Medal for Meritorious Service ਮਿਲਿਆ, ਫਿਰ ਅੰਤਰਿਕ ਸੇਵਾ ਪਦਕ ਮਿਲਿਆ। ਤੋ ਇਹ ਮੇਰੀ ਜੋ ਵੀ ਕਾਰਗੁਜ਼ਾਰੀ ਰਹੀ ਆ, ਉਹਦਾ ਇਹ ਫਲ ਹੈ ਪੂਰਾ। ਪਰ ਮੈਂ ਜੋ ਵੀ ਕੰਮ ਕਰਦਾ, ਬੜਾ ਦਿਲ ਨਾਲ ਕਰਦਾ ਆ ਔਰ ਮੈਂ ਹਮੇਸ਼ਾ ਹੀ ਕੰਮ ਵਿੱਚ ਆਪਣੀ ਸਾਰੀ 100% ਜੋ ਹੈ ਨਾ ਮੇਰੀ ਸ਼ਕਤੀ, ਉਹ ਮੈਂ ਉਹਦੇ ਵਿੱਚ ਪਾਉਂਦਾ ਆ। ਇਹ ਮੇਰੀ ਸ਼ੁਰੂ ਤੋਂ ਹੀ ਨੇਚਰ ਰਹੀ ਆ ਤੇ ਇਸ ਕਰਕੇ ਮੈਨੂੰ ਕੋਈ ਜ਼ਿਆਦਾ ਦਿੱਕਤਾਂ ਨਹੀਂ ਆਈਆਂ।
ਦੇਖੋ, ਇੱਕ ਤੁਸੀਂ ਸਾਨੂੰ ਬਾਹਰੋਂ ਤਾਂ ਲੱਗਦਾ ਕਿ ਨਕਸਲੀਟ ਮੂਵਮੈਂਟ ਦੇ ਜਿਹੜੇ ਕਾਰਕੁਨ ਨੇ, ਉਹ ਗੋਲੀ ਦਾ ਜਵਾਬ ਗੋਲੀ ਨਾਲ ਦਿੰਦੇ ਨੇ, ਪਰ ਤੁਸੀਂ ਉਹਨਾਂ ਦੀ ਸੋਸ਼ਲ ਲਾਈਫ ਵੀ ਦੇਖੀ ਹੋਣੀ ਹੈ ਤੇ ਅੰਦਰੋਂ ਪਰਿਵਾਰਕ ਜੀਵਨ ਜਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਜੀਵਨ ਹੁੰਦਾ ਹੈ, ਸਮਾਜਿਕ ਜੀਵਨ ਕਿਹੋ ਜਿਹਾ ਹੁੰਦਾ ਉਹਨਾਂ ਦਾ?
ਐਕਚੁਅਲੀ ਦੇਖੋ, ਅਗਰ ਇਹ ਮੂਵਮੈਂਟ ਜੋ ਹੈ ਨਾ, ਇੱਕ ਮਾਓ ਜ਼ੇ ਤੁੰਗ ਹੋਏ, ਚਾਈਨਾ ਦੇ ਬਹੁਤ ਬੜੇ ਲੀਡਰ ਹੋਏ ਆ,
ਜਿਹਨੇ ਕਿਹਾ ਕਿ ਇਨਕਲਾਬ ਬੰਦੂਕ ਦੀ ਨਾਲੀ ਚੋਂ ਨਿਕਲਦਾ।
ਹਾਂ, ਕਿ power comes from the barrel of gun, ਹੈ ਨਾ?
ਜੀ।
ਬੇਸਿਕਲੀ ਇਹ ਜੋ ਨਕਸਲਾਈਟ ਮੂਵਮੈਂਟ ਆ, ਇਹਨਾਂ ਦਾ ਇਹ ਮੋਟੋ ਰਹਾ ਹੈ ਤੇ ਕਿ ਬੰਦੂਕ ਦੇ ਬਿਨਾਂ ਕੋਈ ਕ੍ਰਾਂਤੀ ਨਹੀਂ ਆ ਸਕਦੀ, ਹੈ ਨਾ?
ਜੀ ਹੈ।
ਔਰ ਬੰਦੂਕ ਦੇ ਨਾਲ ਹੀ ਕ੍ਰਾਂਤੀ ਆਏਗੀ, ਹੈ ਨਾ? ਤੋ ਇਹ ਮੂਵਮੈਂਟ ਜਦੋਂ ਮੈਂ ਸੀਗਾ ਬਤੌਰ SSP Bastar ਵਿੱਚ, ਬਸਤਰ 40,000 ਸਕੁਅਰ ਕਿਲੋਮੀਟਰ ਚ ਇੱਕ ਵਸਿਆ ਹੋਇਆ, ਜੰਗਲ ਬਹੁਤ ਹੈ।
ਜੀ।
ਉਸ ਟਾਈਮ ਇੱਕੋ ਹੀ ਜ਼ਿਲ੍ਹਾ ਹੁੰਦਾ ਸੀ, ਹੁਣ ਇਸ ਟਾਈਮ 9-10 ਜ਼ਿਲ੍ਹੇ ਇਹਦੇ ਵਿੱਚ ਬਣ ਗਏ ਆ।
ਅੱਛਾ।
ਛੱਤੀਸਗੜ੍ਹ ਜਦੋਂ ਦਾ ਅਲੱਗ ਹੋਇਆ ਆ, ਤੇ ਮੈਂ ਔਨ ਫੁੱਟ, ਪੈਰਾਂ ਤੇ ਗਸ਼ਤ ਕਰਦਾ ਸੀ, ਕਿਉਂਕਿ ਇਹ ਨਕਸਲਾਈਟ ਜੋ ਥੀ, ਇਹ ਪੁਲਿਸ ਗੱਡੀਆਂ ਨੂੰ ਬਲਾਸਟ ਕਰਕੇ ਤਹਿਸ ਨਹਿਸ ਕਰ ਦਿੰਦੇ ਸੀਗੇ।
ਅੱਛਾ ਜੀ।
ਫਿਰ ਇੱਕ ਆਪਾਂ ਨਵੀਂ ਪੱਧਤੀ ਇੱਕ ਬਣਾਈ ਕਿ ਚਲੋ ਪੈਦਲ ਗਸ਼ਤ ਕਰੋ,
ਅੱਛਾ।
ਕਿ ਜੋ ਵੀ ਨਕਸਲਾਈਟ ਅਫੈਕਟਡ ਗਾਂਵ ਹੈ, ਏਰੀਆ ਹੈ, ਉਹਨੂੰ ਕਿੱਦਾਂ ਲਿਬਰੇਟ ਕਰਾਉਣਾ।
ਏਰੀਆ।
ਫਿਰ ਹੌਲੀ ਹੌਲੀ ਆਪਾਂ ਇਹਨਾਂ ਨੂੰ ਕਈ ਪਿੰਡਾਂ ਨੂੰ ਲਿਬਰੇਟ ਕਰਾਇਆ। ਉੱਥੇ ਦੇ ਬਸ਼ਿੰਦਿਆਂ ਨਾਲ ਆਪਾਂ ਰਾਤਾਂ ਗੁਜ਼ਾਰੀਆਂ, ਉਹਨਾਂ ਦੇ ਬਸ਼ਿੰਦਿਆਂ ਦੇ ਨਾਲ ਆਪਾਂ ਖਾਣਾ ਖਾਧਾ, ਉਹਨਾਂ ਦੇ ਬਸ਼ਿੰਦਿਆਂ ਦੇ ਨਾਲ ਉਹਨਾਂ ਦੀ ਭਾਸ਼ਾ ਵਿੱਚ ਸਾਡੇ ਪੁਲਿਸ ਵਾਲਿਆਂ, ਕਾਂਸਟੇਬਲ, ਹੈੱਡ ਕਾਂਸਟੇਬਲ ਸਭ ਨੇ ਨਾਟਕ, ਨੁੱਕੜ ਨਾਟਕ ਕੀਤੇ ਉੱਥੇ ਦੀ ਆਦੀਵਾਸੀ ਜੋ ਕਲਚਰ ਆ ਉਹਨੂੰ ਮੱਦੇਨਜ਼ਰ ਰੱਖਦੇ ਹੋਏ। ਇਸ ਕਰਕੇ ਫਿਰ ਹੌਲੀ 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 ਉਸ ਟਾਈਮ ਵੀ ਮੂਵਮੈਂਟ ਨੇ ਮੂੰਹ ਥੋੜ੍ਹਾ ਮੋੜ ਲਿਆ ਸੀਗਾ, ਇਹ ਥੋੜ੍ਹੀ ਪਿੱਛੇ ਹਟ ਗਈ ਸੀ ਮੂਵਮੈਂਟ ਉਸ ਟਾਈਮ ਵੀ। ਉਸ ਟਾਈਮ ਵੀ ਮਤਲਬ ਕਿ ਮੈਂ ਜਿਹਨਾਂ ਵਿੱਚੋਂ ਇੱਕ ਔਰੰਜ ਆਪਰੇਸ਼ਨ ਸੀਗਾ ਔਰ ਦੂਸਰਾ ਸੀਗਾ ਆਪਣਾ ਇੱਕ ਬੜਾ ਫੇਮਸ ਰਿਹਾ ਮੇਰਾ ਜੋ ਆਪਰੇਸ਼ਨ, ਉਹ ਆਪਣੇ ਆਸਥਾ ਅਭਿਆਨ। ਆਸਥਾ ਅਭਿਆਨ ਦਾ ਜ਼ਿਕਰ ਤਾਂ ਅਰੁੰਧਤੀ ਰਾਓ ਇੱਕ ਕਿਤਾਬें ਲਿਖ, ਬਹੁਤ ਬੜੀ ਰਾਈਟਰ ਆ, ਬੁਕਰ ਪ੍ਰਾਈਜ਼ ਆ ਵਿਨਰ।
ਲੇਖਕ ਹੈ ਸਾਡੀ ਬਹੁਤ ਵੱਡੀ ਲੇਖ।
ਉਹਦੀ ਇੱਕ ਕਿਤਾਬ ਆ ਵਾਕ ਵਿਦ ਲੈਫਟ, ਉਹਦੇ ਵਿੱਚ ਮੇਰਾ ਜ਼ਿਕਰ ਕੀਤਾ ਹੈ ਕਿ ਜੋ ਸੁਖਰਾਜ ਸਿੰਘ SSP ਨੇ ਇੱਥੇ ਆਦੀਵਾਸੀਆਂ ਦੇ ਇੰਟਰਸਟ ਨੂੰ ਮੱਦੇਨਜ਼ਰ ਰੱਖਦੇ ਹੋਏ ਕੰਮ ਕੀਤਾ, ਉਹ ਬੜਾ ਸ਼ਲਾਘਾਯੋਗ ਹੈ। ਹਾਂ, ਤੋ ਫਿਰ ਪੇਪਰਾਂ 'ਚ ਛਪਿਆ, BBC ਵਿੱਚ ਛਪਿਆ, ਜੋ ਕੰਮ ਬੰਦੂਕ ਨਾ ਕਰ ਸਕੀ ਉਹ ਸੁਖਰਾਜ ਸਿੰਘ ਦੇ ਨੁੱਕੜ ਨਾਟਕਾਂ ਨੇ ਕਰ ਦਿੱਤਾ। ਇਹ ਬੜਾ ਪੇਪਰਾਂ 'ਚ ਬਹੁਤ ਉਸ ਟਾਈਮ ਦੇ ਆਇਆ ਔਰ BBC ਨੇ ਬਹੁਤ ਇਹਨੂੰ ਕਾਫੀ ਇਹਨੂੰ ਜੋ ਹਿੰਦੀ ਸਰਵਿਸ ਆ ਉਹਨੂੰ ਇਹਨੂੰ ਨਸ਼ਰ ਕੀਤਾ ਔਰ ਬਹੁਤ ਅੱਛੇ ਢੰਗ ਨਾਲ ਉਹਨੂੰ ਕੀਤਾ।
ਅੱਛਾ, ਨਹੀਂ, ਇਹਨਾਂ ਦਾ ਸੋਸ਼ਲ ਜੀਵਨ, ਇਹਨਾਂ ਦਾ ਪਰਿਵਾਰ ਜਾਂ ਪਰਿਵਾਰ ਕਿਹੋ ਜਿਹੇ ਹੁੰਦੇ ਨੇ? ਪਰਿਵਾਰਾਂ ਨਾਲ ਜੁੜੇ ਰਹਿੰਦੇ ਨੇ, ਛੱਡ ਦਿੰਦੇ?
ਦੇਖੋ ਕਿਆ ਹੈ, ਇਹ ਸ਼ੁਰੂਆਤ ਜੋ ਇਹਨਾਂ ਦੀ ਹੈ ਇੱਕ ਦਲਮ ਆ।
ਦਲਮ।
ਦਲਮ ਦੇ ਵਿੱਚ 15 ਮੈਂਬਰ ਹੁੰਦੇ ਆ, 20 ਵੀ ਹੋ ਸਕਦੇ ਆ। ਔਰ ਦਲਮ ਦਾ ਜੋ ਲੀਡਰ, ਪਹਿਲੇ ਜੋ ਲੀਡਰ ਹੁੰਦਾ ਸੀ ਉਹ ਲਗਭਗ ਆਂਧਰਾ ਪ੍ਰਦੇਸ਼ ਦਾ ਹੁੰਦਾ ਸੀ। ਬਾਕੀ ਜੋ ਮੈਂਬਰ ਸੀ ਉਹ ਉੱਥੋਂ ਦੇ ਲੋਕਲ ਹੁੰਦੇ ਸੀਗੇ, ਲੋਕਲ। ਜਿਸ ਤਰ੍ਹਾਂ ਮੇਰੇ ਟਾਈਮ ਵਿੱਚ ਸੁਕਮਾ ਕੁੰਟਾ ਦਲਮ ਹੁੰਦਾ ਸੀਗਾ, ਇਹਦਾ ਲੀਡਰ ਐਰੰਨਾ ਹੁੰਦਾ ਸੀਗਾ, ਬਹੁਤ ਹੀ ਖਤਰਨਾਕ ਥਾ, ਉਹ ਵਰੰਗਲ ਦਾ ਰਹਿਣ ਵਾਲਾ ਸੀ।
ਅੱਛਾ
ਇਹ ਗੱਲ ਜੋ ਹੈ ਮੈਂ 87, 86, 88 ਦੀ ਕਰ ਰਿਹਾ। ਫਿਰ ਦੂਜਾ ਮੈਂ ਸਾਡੇ ਉੱਥੇ ਦਲਮ ਸੀ ਬੈਲਾਡੀਲਾ ਦਲਮ।
ਅੱਛਾ
ਇਹ ਬੈਲਾਡੀਲਾ ਦਲਮ ਦਾ ਵੀ ਜੋ ਲੀਡਰ ਥਾ ਇਹ ਵੀ ਆਂਧਰਾ ਪ੍ਰਦੇਸ਼ ਦਾ ਸੀਗਾ, ਪੜ੍ਹਿਆ ਲਿਖਿਆ ਸੀ। ਬੈਲਾਡੀਲਾ ਦਲਮ ਦਾ ਜੋ ਲੀਡਰ, ਦਲਮ ਦਾ ਲੀਡਰ ਸੀ ਉਹ ਇੰਜੀਨੀਅਰ ਥਾ।
ਅੱਛਾ, ਪੜ੍ਹੇ ਲਿਖੇ ਲੋਕ ਜ਼ਿਆਦਾ ਹੁੰਦੇ ਨੇ।
ਹਾਂ ਜੀ, ਇਹ ਇੰਜੀਨੀਅਰ ਥਾ, ਹੈ ਨਾ। ਫਿਰ ਇਹ ਇੰਜੀਨੀਅਰ ਥਾ, ਫਿਰ ਇਹਨਾਂ ਨੇ ਉੱਥੋਂ ਜੋ ਲੋਕਲ ਆਦੀਵਾਸੀ ਉਹਨਾਂ ਨੂੰ ਇਕੱਠੇ ਕਰ ਲੈਂਦੇ ਆ, ਉਹਨਾਂ ਵਿੱਚੋਂ ਇਕੱਠੇ ਕਰਕੇ ਜੋ ਲੜਕੇ ਆ ਉਹਨਾਂ ਨੂੰ ਹੌਲੀ ਹੌਲੀ ਲਾਲਚ ਦੇ ਕੇ ਆਪਣੇ ਦਲਮ ਦੇ ਨਾਲ ਮਿਲਾ ਲੈਂਦੇ ਆ, ਹੈ ਨਾ।
ਫਿਰ ਬੈਲਾਡੀਲਾ ਦਲਮ, ਫਿਰ ਉਹ ਤੋਂ ਬਾਅਦ ਇੱਕ ਦਲਮ ਹੁੰਦਾ ਸੀ ਨੈਸ਼ਨਲ ਪਾਰਕ ਕੁਟਰੂ ਦਲਮ।
ਹੂੰ।
ਇਹ ਦਲਮ ਵੀ ਕਾਫੀ ਖਤਰਨਾਕ ਸੀਗਾ। ਔਰ ਇਹ ਤੋਂ ਬਾਅਦ ਅਬੂਝਮਾੜ ਦਲਮ ਥਾ। ਫਿਰ ਅਬੂਝਮਾੜ ਤੋਂ ਬਾਅਦ ਕੇਸ਼ਕਾਲ ਦਲਮ ਥਾ। ਕੇਸ਼ਕਾਲ ਦਲਮ ਤੋਂ ਬਾਅਦ ਆਪਣੇ ਕੋਂਡਾਗਾਂਵ ਦਲਮ ਥਾ। ਜੋ ਕੇਸ਼ਕਾਲ ਦਲਮ ਥਾ, ਇਹਦਾ ਸੁਖਦੇਵ ਥਾ, ਸੁਖਦੇਵ ਲੀਡਰ ਥਾ।
ਅੱਛਾ, ਪੰਜਾਬ ਦਾ?
ਹਾਂ। ਨਹੀਂ, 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 ਸੁਖਦੇਵ ਉਹਦਾ ਨਾਮ ਸੀਗਾ, ਵੈਸੇ ਉਹ ਵੀ ਆਂਧਰਾ ਪ੍ਰਦੇਸ਼ ਦਾ ਹੀ ਸੀਗਾ ਰਹਿਣ ਵਾਲਾ, ਹੈ ਨਾ?
ਅੱਛਾ।
ਇਹ ਨਾਮ ਇਹਨਾਂ ਦੇ ਫਿਕਟੀਸ਼ੀਅਸ ਹੁੰਦੇ ਆ।
ਅੱਛਾ।
ਹਾਂ, ਇਹ ਅਸਲੀ ਨਾਮ ਨਹੀਂ ਉੱਥੇ ਹੁੰਦੇ ਇਹਨਾਂ ਦੇ। ਤਾਂ ਮੇਰੇ ਟਾਈਮ ਇੱਕ ਇਹਨਾਂ ਦਾ ਮਿਲਟਰੀ ਦਲਮ ਹੁੰਦਾ ਸੀਗਾ। ਜਦੋਂ ਕਦੀ ਇਹਨਾਂ ਨੇ ਵੀ ਪੁਲਿਸ ਦੇ ਖਿਲਾਫ ਆਪਰੇਸ਼ਨ ਕਰਨਾ ਹੁੰਦਾ, ਤਾਂ ਇਹਨਾਂ ਦਾ ਜੋ ਮਿਲਟਰੀ ਦਲਮ ਆ, ਉਹ ਅੱਗੇ ਰਹਿੰਦਾ ਆ।
ਅੱਛਾ।
ਬਾਕੀ ਜੋ ਦਲਮ ਆ, ਬਾਕੀ ਪਿੱਛੇ ਰਹਿੰਦੇ ਆ।
ਨਹੀਂ, ਇਹਨਾਂ ਨੂੰ ਕੋਈ ਟ੍ਰੇਨਿੰਗ ਹੁੰਦੀ ਹੈ ਵੀ ਐ ਟ੍ਰੇਨਿੰਗ ਫੋਰਸ ਨਾਲ ਟੱਕਰ ਲੈ ਲੈਂਦੇ ਨੇ ਇਹ?
ਇਹ ਟ੍ਰੇਨਿੰਗ ਤਾਂ ਖੁਦ ਹੀ ਕਰਦੇ ਆ ਔਰ ਇਹ ਗੁਰੀਲਾ ਵਾਰਫੇਅਰ ਵਿੱਚ ਇਹਨਾਂ ਦਾ ਉਹਨੂੰ ਮੱਦੇਨਜ਼ਰ ਰੱਖਦੇ ਆ ਔਰ ਜੰਗਲਾਂ ਦੀ ਇਹਨਾਂ ਨੂੰ ਜਾਣਕਾਰੀ ਬਹੁਤ ਹੁੰਦੀ ਆ, ਹਨਾ?
ਹੂੰ।
ਪਹਾੜੀ ਏਰੀਆ ਆ, ਕਿੱਥੇ ਅੰਬੁਸ਼ ਲਾਉਣਾ, ਆਪਣੇ ਪੁਲਿਸ ਨੂੰ ਉਨੀ ਜਾਣਕਾਰੀ ਨਹੀਂ ਹੁੰਦੀ ਜਿੰਨੀ ਇਹਨਾਂ ਨੂੰ ਜਾਣਕਾਰੀ ਹੁੰਦੀ ਆ। ਫਿਰ ਜਿੰਨੇ ਉੱਥੇ ਦੇ ਏਰੀਏ ਦੇ ਆਪਣੇ ਬਸ਼ਿੰਦੇ ਹੁੰਦੇ ਆ, ਉਹ ਵੀ ਡਰਦੇ, ਫਿਰ ਇਹਨਾਂ ਨੂੰ ਇਨਫੋਰਮੇਸ਼ਨ ਦੇਣਾ ਸ਼ੁਰੂ ਕਰ ਦਿੰਦੇ ਆ।
ਲੋਕ ਨੇ, ਲੋਕ ਇਹਨਾਂ ਦੇ ਨਾਲ ਹੁੰਦੇ ਆ ਜੀ?
ਲੋਕ ਨਾਲ ਤਾਂ ਨਹੀਂ ਹੁੰਦੇ, ਪਰ ਇਹ ਬੰਦੂਕ ਦੇ ਡਰ ਤੋਂ ਇਹਨਾਂ ਨੂੰ ਸੂਚਨਾ ਦਿੰਦੇ ਆ।
ਅੱਛਾ।
ਹਾਂ, ਤੋ ਇਸ ਲਈ ਇਹ ਫਿਰ ਦੂਸਰਾ, ਅਗਰ ਇਹ ਪੁਲਿਸ ਨਾਲ ਟਕਰਾਉਂਦੇ ਆ, ਤਾਂ ਇਹ ਟਕਰਾਉਂਦੇ ਨਹੀਂ ਪੁਲਿਸ ਨਾਲ, ਇਹ ਭੱਜ ਜਾਂਦੇ ਪਿੱਛੇ।
ਹੂੰ। ਅੱਛਾ।
ਹਾਂ, ਟਕਰਾਉਂਦੇ ਨਹੀਂ ਆ। ਇਹ ਟਕਰਾਉਣਗੇ ਤਾਂ ਹੀ ਜਦ ਇਹ ਪੂਰੇ ਅੱਛੇ ਢੰਗ ਨਾਲ ਸੇਫ ਹੋਣਗੇ ਕਿ ਸਾਡਾ ਨੁਕਸਾਨ ਨਹੀਂ ਹੋ ਸਕਦਾ।
ਅੱਛਾ ਅੱਛਾ ਅੱਛਾ।
ਹਾਂ,
ਨਹੀਂ, ਹੁਣ ਇਹ ਜਿਹੜਾ ਹਿੰਡਮਾ ਕਰਕੇ ਫੇਰ ਚਰਚਾ ਚ ਆਈ ਹੋਈ ਨਕਸਲਾ ਮੂਵਮੈਂਟ, ਉਹਨੂੰ ਤਾਂ ਲੋਕਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ।
ਇਹ ਜੋ ਹਿੰਡਵਾ ਥਾ, ਇਹ ਮੇਰੇ ਟਾਈਮ ਉਦੋਂ ਇਹ ਬੱਚਾ ਸੀ, ਕੈਰੀਅਰ ਬੁਆਏ ਸੀਗਾ ਇਹ ਸੁਕਮਾ ਕੋਂਟਾ ਦਲਮ ਚ।
ਅੱਛਾ।
ਇਹਦਾ ਜੋ ਪਿੰਡ ਆ, ਇਹ ਬਿਲਕੁਲ ਆਂਧਰਾ ਪ੍ਰਦੇਸ਼ ਦੇ ਬਾਰਡਰ ਤੇ ਪੈਂਦਾ ਸੀਗਾ। ਪਰ ਉਦੋਂ ਇਹ ਚਰਚਾ ਹੁੰਦੀ ਸੀ ਕਿ ਬੱਚੇ ਵੀ ਨਾਲ ਹੁਣ ਇਹਨਾਂ ਦੇ ਹੈ।
ਹੂੰ।
ਹਾਂ, ਜਦੋਂ ਮੈਂ SSP ਸੀਗਾ ਤੇ ਉਦੋਂ ਇਹ ਚਰਚਾ ਸੀ ਤੇ ਛੋਟੇ ਛੋਟੇ ਬੱਚੇ ਆ। ਪਰ ਮੈਨੂੰ ਇਹ ਜੋ ਫਿਰ ਇਹਦਾ ਥੋੜਾ ਬਾਅਦ ਵਿੱਚ ਇਹਨੇ ਅੱਛੀ ਟ੍ਰੇਨਿੰਗ ਲਈ ਤੇ ਜੇ ਅੱਛਾ ਲੀਡਰ ਬਣ ਗਿਆ। ਫਿਰ ਖੈਰ ਬਾਅਦ ਵਿੱਚ ਤਾਂ ਸਾਡਾ ਮੱਧ ਪ੍ਰਦੇਸ਼ ਔਰ ਛੱਤੀਸਗੜ੍ਹ ਅਲੱਗ ਅਲੱਗ ਹੋ ਗਿਆ।
ਹੂੰ।
ਤੇ ਇਹਨੇ ਬਹੁਤ ਹੀ ਖਤਰਨਾਕ ਖੇਲ ਖੇਲੇ ਆ ਉੱਥੇ ਆਪਣੇ ਛੱਤੀਸਗੜ੍ਹ ਵਿੱਚ।
ਹਿੰਡਮਾ ਨੇ।
ਹਿੰਡਵਾ ਨੇ। ਇਹ ਜੋ CRPF ਤੇ ਅਟੈਕ ਹੋਇਆ ਸੀਗਾ, ਜਿਹਦੇ ਵਿੱਚ CRPF ਦੇ ਕਮ ਸੇ ਕਮ ਵੀ ਨਹੀਂ ਤਾਂ ਕਮ ਸੇ ਕਮ ਵੀ 70-80 ਲੋਕ ਮਰ ਗਏ ਸੀਗੇ।
ਹੂੰ। ਹੂੰ ਹੂੰ ਹੂੰ।
ਤਾਂ ਉਹ ਸਾਰਾ ਇਹਦਾ
ਪਲੈਨਡ ਸੀ।
ਕਹਿੰਦੇ ਬਣਾਇਆ ਹੋਇਆ ਚੱਕਰਵਿਊ ਥਾ, ਜਿਹਦੇ ਵਿੱਚ CRPF ਵਾਲੇ ਫਸੇ।
ਹੈ ਪਿਓਰ ਟ੍ਰਾਈਬਲ ਆ, ਗੋਂਡ ਟ੍ਰਾਈਬ ਹੈ, ਬਸਤਰ ਦਾ ਹੀ ਆ। ਸੁਕਮਾ ਕੋਂਟਾ ਦੇ ਰਸਤੇ ਵਿੱਚ ਇਹਦਾ ਪਿੰਡ ਪੈਂਦਾ ਆ। ਬਹੁਤ ਗਰੀਬ ਘਰ ਦਾ ਹੈ, ਹਨਾ। ਚਲੋ ਹੁਣ ਤਾਂ ਉਹ ਐਨਕਾਊਂਟਰ ਵਿੱਚ ਮਾਰਾ ਗਿਆ, ਹਨਾ।
ਨਹੀਂ, ਲੋਕ ਤਾਂ ਕਹਿੰਦੇ ਨੇ ਇਹਨਾਂ ਦਾ ਰਾਜ, ਇਹਨਾਂ ਦਾ ਵੱਖਰਾ ਰਾਜ ਚੱਲਦਾ, ਉੱਥੇ ਪੁਲਿਸ ਐਂਟਰ ਨਹੀਂ ਕਰਦੀ, ਇਹਨਾਂ ਦਾ ਸਿੱਕਾ ਚੱਲਦਾ ਪੂਰਾ, ਇਹ ਟੈਕਸ ਲੈਂਦੇ ਨੇ, ਲੱਕੜ ਲੈ ਇਹ ਦੇ ਦੀ ਨੇ।
ਦੇਖੋ, ਰਾਜ ਤਾਂ ਆਪਾਂ ਨਹੀਂ ਕਹਿ ਸਕਦੇ ਚੱਲਦਾ, ਪਰ ਇਹ ਜਿੱਦਾਂ ਹੁਣ ਤੇਂਦੂ ਪੱਤੇ ਠੇਕੇਦਾਰ ਆ, ਉਹਨਾਂ ਤੋਂ ਵਸੂਲੀ ਕਰਦੇ ਆ।
ਹੂੰ ਹੂੰ ਅੱਛਾ।
ਹੁਣ ਜਿੱਦਾਂ ਬੱਸਾਂ ਜਾਂਦੀਆਂ ਅੰਦਰ, ਜੋ ਬੱਸ ਓਨਰ ਹੈ ਉਹਨਾਂ ਤੋਂ ਲੈਂਦੇ ਆ, ਹਨਾ, ਵਸੂਲੀ ਕਰਦੇ ਆ।
ਹੂੰ ਅੱਛਾ।
ਫਿਰ ਜਿੱਦਾਂ ਫੋਰੈਸਟ ਡਿਪਾਰਟਮੈਂਟ ਦੀ ਲੱਕੜ ਅੰਦਰ ਕੱਟਦੀ ਆ, ਜਿੱਦਾਂ ਸਾਗਵਾਨ ਆ, ਫਿਰ ਸ਼ੀਸ਼ਮ ਆ, ਫਿਰ ਬੀਜਾ ਹੈ, ਪਤਾ ਨਹੀਂ ਬਹੁਤ ਹੀ ਕੋਸਟਲੀ ਲੱਕੜ ਜਦੋਂ ਕੱਟ ਕੇ ਉਹਨੂੰ ਬਾਹਰ ਲਿਆਉਣਾ ਹੁੰਦਾ, ਫਿਰ ਟਰੱਕਾਂ ਦੀ ਜ਼ਰੂਰਤ ਪੈਂਦੀ ਆ।
ਹੂੰ ਹੂੰ
ਫਿਰ ਇਹ ਉਹ ਟਰੱਕਾਂ ਵਾਲਿਆਂ ਤੋਂ ਵੀ ਵਸੂਲੀ ਕਰਦੇ ਨੇ, ਤਾਂ ਅੱਗ ਲਗਾ ਦਿੰਦੇ ਉਹਨਾਂ ਟਰੱਕਾਂ ਨੂੰ। ਤੋ ਇਸ ਲਈ ਇਹ ਪੈਸੇ ਤਾਂ ਵਸੂਲ ਕਰਦੇ ਆ, ਕਰਦੇ ਕਰਦੇ ਕਰਦੇ।
ਕਰਦੇ। ਇਹ ਪੈਸੇ ਦਾ ਆਪ ਚ ਹੀ ਰੱਖ ਲੈਂਦੇ ਆ ਜਾਂ ਪੈਸੇ ਉੱਪਰ ਕੋਈ ਸਿਸਟਮ ਹੈ ਇਹਨਾਂ ਦਾ ਪੈਸੇ ਦਾ ਵਸੂਲੀ ਦਾ?
ਇਹ ਦੇਖੋ, ਪੈਸੇ ਵਸੂਲ ਕਰਕੇ ਇਹਨਾਂ ਨੂੰ ਇਹ ਅਧਿਕਾਰ ਨਹੀਂ ਇਹ ਪੈਸਾ ਖਰਚ ਕਰਨਾ। ਇਹਨਾਂ ਦੀਆਂ ਡਾਇਰੀਆਂ ਰਹਿੰਦੀਆਂ, ਡਾਇਰੀਆਂ ਵਿੱਚ ਵਸੂਲੀ ਕਿੱਥੋਂ ਕਿੱਥੇ। ਇਹ ਫਿਰ ਜੋ ਇਹਨਾਂ ਦੇ ਆਕਾ ਕਿਤੇ ਬੈਠੇ ਹੁੰਦੇ ਆ ਉੱਤੇ, ਪਹਿਲੇ ਤਾਂ ਹੈਦਰਾਬਾਦ ਗੜ੍ਹ ਸੀਗਾ, ਹੁਣ ਤਾਂ ਮੈਨੂੰ ਨਹੀਂ ਪਤਾ ਕਿੱਥੇ। ਫਿਰ ਇਹ ਉੱਥੇ ਪਹੁੰਚਾਉਂਦੇ ਆ। ਫਿਰ ਉਹ ਇਹ ਵਸੂਲੀ ਤੋਂ ਫਿਰ ਉੱਥੋਂ ਫਿਰ ਪੈਸਾ ਇਹਨਾਂ ਨੂੰ ਆਉਂਦਾ, ਇਹ ਦਲਮ ਨੂੰ ਇੰਨਾ ਖਰਚ, ਇੰਨੀਆਂ ਵਰਦੀਆਂ, ਇੰਨੀਆਂ ਬੰਦੂਕਾਂ, ਫਿਰ ਉੱਤੋਂ ਇਹਨਾਂ ਨੂੰ ਉਹ ਆਉਂਦਾ ਹੈ।
ਉਹ ਤੋਂ ਆਉਂਦਾ।
ਹਾਂ, ਉੱਤੋਂ।
ਇਹਦਾ ਮਤਲਬ ਡਿਸਪਲਿਨ ਇਹਨਾਂ ਚ ਹੈਗਾ ਪੂਰਾ?
ਡਿਸਪਲਿਨ ਹਾਂ ਕਹਿ ਸਕਦੇ ਆ ਕਿ ਨਹੀਂ ਤਾਂ ਪੁਲਿਸ ਦੇ ਅੱਗੇ ਟਿਕਣਾ ਕੋਈ, ਉਹ ਤੋਂ ਅਨਡਿਸਪਲਿਨ ਤੋਂ ਵੈਸੇ ਨਹੀਂ ਟਿਕ ਸਕਦਾ ਨਾ।
ਅਨਡਿਸਪਲਿਨ ਪੈਸੇ ਨਹੀਂ ਤਾਂ ਆਪੇ ਪੈਸੇ ਰੱਖ ਜਾਣ ਲੋਕੀ।
ਹਾਂ, ਅਨਡਿਸਪਲਿਨ ਹੈ, ਪਰ ਅਗਰ ਦੇਖੋ ਪੁਲਿਸ ਹਾਂ, ਨਹੀਂ ਪੁਲਿਸ ਦੇਖੋ, ਪੁਲਿਸ ਤੋਂ ਹਾਈਲੀ ਟ੍ਰੇਨਡ ਹੈ, ਇਹਨਾਂ ਦੇ ਪਾਸ ਲੇਟੈਸਟ ਹਥਿਆਰ ਹੈ, ਹਨਾ।
ਕੰਟਰੋਲ ਤਾਂ ਕੋਈ ਨਾ ਕੋਈ ਹੈਗਾ ਹੀ ਹੈ ਨਾ ਜੀ।
ਉਹਦੇ ਅੱਗੇ ਟਿਕਣਾ ਇਹ ਨਕਸਲਾਈਟ ਤੋਂ ਵੈਸੇ ਕੁਝ ਵੀ ਨਹੀਂ ਆ, ਪਰ ਇਹਨਾਂ 'ਚ ਡਿਸਪਲਿਨ ਹੈ, ਇਸ ਕਰਕੇ ਟਿਕ ਜਾਂਦੇ ਆ।
ਟਿਕ ਜਾਂਦੇ ਆ।
ਹਾਂ ਹਾਂ ਹਾਂ।
ਤੇ ਹੁਣ ਇਹਨਾਂ ਦੇ ਵਿੱਚ ਤੁਸੀਂ ਜਿਵੇਂ ਦੱਸਿਆ ਬੱਚੇ ਸ਼ਾਮਲ ਨੇ, ਔਰਤਾਂ ਵੀ ਸ਼ਾਮਲ ਨੇ?
ਇਹਨਾਂ ਵਿੱਚ ਹਰ ਦਲਮ ਵਿੱਚ ਦੋ ਜਾਂ ਤਿੰਨ ਔਰਤਾਂ ਹੁੰਦੀਆਂ, ਔਰ ਇਹ ਇੱਕ ਔਰਤ ਜੋ ਹੁੰਦੀ ਆ, ਉਹ ਜੋ ਉਸ ਦਲਮ ਦਾ ਲੀਡਰ, ਉਹਦੀ ਵਾਈਫ ਹੁੰਦੀ ਆ।
ਅੱਛਾ।
ਬਾਕੀ ਦੋ ਤਿੰਨ ਔਰਤਾਂ ਹੋਰ ਹੁੰਦੀਆਂ ਇਹ ਇੱਕ ਦਲਮ ਦੇ ਵਿੱਚ।
ਨਹੀਂ, ਇਹ ਕੋਈ ਸਿਧਾਂਤ ਹੈ ਵੀ ਦੋ ਤਿੰਨ ਔਰਤਾਂ ਹੋਣਗੀਆਂ, ਕਿੰਨੀ ਵੀ ਹੋ ਸਕਦੀਆਂ ਨੇ?
ਆਮ ਸਭੀ ਦਲਮਾਂ 'ਚ ਇਹ ਹੁੰਦੀ ਆ, ਪ੍ਰਚਲਿਤ ਰਿਵਾਜ ਪ੍ਰਚਲਿਤ ਹੈ ਇਹਦਾ।
ਅੱਛਾ, ਆਮ ਪ੍ਰਚਲਿਤ ਜਾਂ ਰਿਵਾਜ ਇਹ ਹੈ ਵੀ ਦੋ ਤਿੰਨ ਔਰਤਾਂ ਹੋਣਗੀਆਂ।
ਹਾਂ ਹਾਂ ਹਾਂ।
ਬਾਕੀ ਇਹ ਪਲੈਨਿੰਗ ਨਾਲ ਕੰਮ ਕਰਦੇ ਆ ਪੂਰਾ।
ਪਲਾਨਿੰਗ ਤਾਂ ਹੁੰਦੀ ਆ, ਪਰ ਹੁਣ ਅੱਜ ਦੀ ਡੇਟ ਵਿੱਚ ਤੁਸੀਂ ਦੇਖੋ, ਅੱਜ ਦੀ ਡੇਟ ਵਿੱਚ ਜੋ ਆਪਣੀ ਸਰਕਾਰ ਹੈ, ਜੋ ਸੈਂਟਰ ਦੀ ਸਰਕਾਰ ਹੈ, ਉਹਨੇ ਬਹੁਤ ਵਧੀਆ ਕੰਮ ਕੀਤਾ ਹੈ। ਅੱਜ ਦੇਖੋ, ਅੱਜ ਬਸਤਰ ਲਗਭਗ ਲਿਬਰੇਟ ਹੋ ਗਿਆ ਨਕਸਲਾਈਟਾਂ 'ਚ।
ਅੱਛਾ।
ਹਾਂ, ਉਹ ਬਸਤਰ ਚ, ਪਰ ਸਰਕਾਰ ਨੇ ਤਰੱਕੀ ਵੀ ਬਹੁਤ ਕੀਤੀ ਉੱਥੇ, ਤੇ ਬਸਤਰ ਚ ਵਿੱਚ ਤਰੱਕੀ ਵੀ ਬਹੁਤ ਕੀਤੀ ਹੈ।
ਲੋਕ ਤਾਂ ਕਹਿੰਦੇ ਨੇ ਵੀ ਇਹ ਤਰੱਕੀ, ਉਹ ਤਰੱਕੀ ਜਦੋਂ ਕਰ ਰਹੀ ਸਰਕਾਰ ਨੂੰ ਰੋਕਣਾ ਚਾਹੁੰਦੇ ਸੀਗੇ।
ਹਾਂ, ਪਹਿਲੇ ਇਹਨਾਂ ਦਾ ਨਕਸਲਾਈਟਾਂ ਦਾ ਇਹੀ ਕੰਮ ਰਹਿੰਦਾ ਸੀ ਕਿ ਰੋਡ ਨਹੀਂ ਬਣਨ ਦੇਣਾ, ਕੋਈ ਸਕੂਲ ਨਹੀਂ ਬਣਨ ਦੇਣਾ, ਕੋਈ ਹਸਪੀਟਲ ਨਹੀਂ ਬਣਨ ਦੇਣਾ, ਪਰ ਹੁਣ ਇਸ ਟਾਈਮ ਬਹੁਤ ਤਰੱਕੀ ਹੋਈ ਆ। ਇਹ ਆਪਣਾ
ਨਹੀਂ, ਰੋਡ ਸਕੂਲ ਇਹਨਾਂ ਨੂੰ ਕੀ ਕਹਿੰਦੇ ਸੀ?
ਉੱਥੇ ਪੁਲਿਸ ਮੂਵਮੈਂਟ ਬਹੁਤ ਜਲਦੀ ਹੋ ਜਾਂਦੀ ਹੈ ਨਾ ਫਿਰ। ਅਗਰ ਰੋਡ ਚੰਗੀ ਆ, ਇਨਫੋਰਮੇਸ਼ਨ ਮਿਲੀ, ਪੁਲਿਸ ਨੇ ਤਾਂ ਗੱਡੀ ਆਪਣੇ ਜੀਪਾਂ 'ਚ ਬੈਠ ਕੇ, ਵੱਡੀਆਂ ਗੱਡੀਆਂ 'ਚ ਬੈਠ ਕੇ ਪਹੁੰਚ ਜਾਣਾ ਉੱਥੇ ਜਲਦੀ। ਇਸ ਲਈ ਇਹ ਪੁਲਿਸ ਦੀ ਮੂਵਮੈਂਟ ਨੂੰ ਰਿਸਟ੍ਰਿਕਟ ਕਰਨ ਲਈ ਇਹ ਨਹੀਂ ਚਾਹੁੰਦੇ ਕਿ ਰੋਡਾਂ ਬਣਨ।
ਅੱਛਾ,
ਹਾਂ,
ਜਿੰਨਾ ਚਿਰ ਇਹਨਾਂ ਦਾ ਪ੍ਰੈਸ਼ਰ ਰਿਹਾ ਤੇ ਇਹਨੇ ਰੋਕ ਕੇ ਰੱਖਿਆ।
ਜਿੰਨਾ ਜਿੰਨਾ ਰੱਖਾ। ਪਰ ਹੁਣ ਤਾਂ ਖੈਰ ਗਵਰਨਮੈਂਟ ਨੇ ਬਹੁਤ ਹੀ ਵਧੀਆ, ਹੁਣ ਤਾਂ ਬਸਤਰ ਲਗਭਗ, ਹੁਣ ਪਰਸੋਂ ਤੁਸੀਂ ਇਹ ਸੁਣਿਆ ਬੀਜਾਪੁਰ ਏਰੀਆ, ਬੀਜਾਪੁਰ ਏਰੀਆ 'ਚ ਮੈਂ ਰਿਹਾ, ਬੀਜਾਪੁਰ ਏਰੀਆ ਬਹੁਤ ਹੀ ਖਤਰਨਾਕ ਏਰੀਆ। ਹੁਣ ਪਰਸੋਂ ਵੀ ਐਨਕਾਊਂਟਰ ਮੇਂ ਕਾਫੀ ਲੋਕ, ਕਾਫੀ ਨਕਸਲਾਈਟ ਮਰ ਗਏ ਉਧਰ।
ਇਹ ਆਪਣੇ ਪਰਿਵਾਰਾਂ ਨਾਲ ਜੁੜੇ ਹੁੰਦੇ ਆ ਜਾਂ ਪਰਿਵਾਰਾਂ ਤੋਂ ਅਲੱਗ ਉਹ ਜਮਾਂ ਹੀ ਹੁੰਦੇ ਆ ਵੀ ਘਰ 'ਚ ਤਿਆਗ ਕੇ?
ਇਹ ਐਕਚੁਅਲੀ ਪਰਿਵਾਰਾਂ ਨਾਲ ਤਾਂ ਇਹਨਾਂ ਨੂੰ ਜੁੜਨ ਹੀ ਨਹੀਂ ਦਿੰਦੇ ਨਾ ਉਹ ਲੀਡਰ ਜੋ ਇਹਨਾਂ ਦੇ, ਜੋ ਇਹਨਾਂ ਦਾ ਦਲਮ ਲੀਡਰ ਆ ਨਾ, ਪਰਿਵਾਰਾਂ ਨਾਲ ਨਹੀਂ ਜੁੜਨ, ਬੜੀ ਮੁਸ਼ਕਲ ਤਾਂ ਤੋੜ ਕੇ ਲਿਆਉਂਦੇ ਪਰਿਵਾਰਾਂ ਤੋਂ ਇਹ ਮੁੰਡੇ ਆਪਣੇ ਬੱਚਿਆਂ ਨੂੰ,
ਅੱਛਾ, ਓਕੇ,
ਉਹਨਾਂ ਨੂੰ ਤੋੜਦੇ ਆ, ਮੋਹ ਭੰਗ ਕਰਦੇ ਉਹਨਾਂ ਦਾ ਪਰਿਵਾਰਾਂ ਦੇ ਪ੍ਰਤੀ, ਉਹਨਾਂ ਨੂੰ ਝੂਠਾ ਉਠਾ ਕੇ ਤੁਹਾਡੇ ਨਾਲ, ਤੁਹਾਡੇ ਆਦੀਵਾਸੀਆਂ ਨਾਲ ਬਹੁਤ ਜ਼ਿਆਦਤੀਆਂ ਹੋ ਰਹੀਆਂ, ਜੇ ਉਹ ਆ ਹਨਾ, ਇੰਨਾ ਪੈਸਾ ਆਉਂਦਾ, ਸਾਰਾ ਸ਼ਾਸਨ ਖਾ ਜਾਂਦਾ, ਇੱਦਾਂ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਪਹਿਲੇ ਤਾਂ ਨਕਸਲਾਈਟ ਬਣਾਉਂਦੇ ਆ।
ਤੋੜਦੇ।
ਨਕਸਲਾਈਟ ਪਹਿਲੇ ਸੰਗਮ ਸਦੱਸਿਆ ਬਣਾਉਂਦੇ ਆ, ਫਿਰ ਹੌਲੀ ਹੌਲੀ, ਪਹਿਲਾਂ ਤਾਂ ਜਦੋਂ ਬਣਾਉਂਦੇ ਆ, ਪਹਿਲਾਂ ਤਾਂ ਹਥਿਆਰ ਆਪਣੇ ਉਹਨੂੰ ਚੁਕਵਾ ਦਿੰਦੇ ਆ ਜਾਂ ਕੋਈ ਸਮਾਨ ਚੁਕਵਾਉਂਦੇ, ਫਿਰ ਹੌਲੀ ਹੌਲੀ ਉਹ ਸੰਗਮ ਸਦੱਸਿਆ, ਸੰਗਮ ਤੋਂ ਫਿਰ ਉਹ ਆਪਣਾ ਉਹਦਾ ਦਲਮ ਦਾ ਲੀਡਰ, ਦਲਮ ਦਾ ਮੈਂਬਰ ਬਣ ਜਾਂਦਾ ਆ। ਬਣ ਕੇ ਫਿਰ ਇੱਕ ਅੱਧਾ ਕ੍ਰਾਈਮ ਕਰਾਉਂਦੇ ਆ ਉਹਦੇ ਕੋਲੋਂ, ਫਿਰ ਉਹਦੇ ਜਾਣ ਦੀ, ਫਿਰ ਦਲਮ ਤੋਂ ਬਾਹਰ ਜਾਣ ਦੀ ਸੰਭਾਵਨਾ ਨਹੀਂ ਹੁੰਦੀ, ਉਹ ਵਿਚਾਰਾ ਡਰਿਆ ਰਹਿੰਦਾ ਆ। ਤੋ ਇਹ ਇੱਦਾਂ ਦੀਆਂ, ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਗਤੀਵਿਧੀਆਂ ਰਹਿੰਦੀਆਂ ਜ਼ਿਆਦਾ।
ਇਸ ਤੋਂ ਇਲਾਵਾ ਤੁਸੀਂ ਪੁਲਿਸ ਦੇ ਅਧਿਕਾਰ ਦੀ ਗੱਲ ਕੀਤੀ, ਇਸ ਤੋਂ ਇਲਾਵਾ ਤੁਸੀਂ ਕਿਸ ਕਿਸ ਹੋਰ ਅਹੁਦਿਆਂ ਤੇ ਵੀ ਸੇਵਾ ਨਿਭਾਈਆਂ ਨੇ ਜੀ?
ਦੇਖੋ, ਮੈਂ ਰਿਹਾ ਤੁਹਾਡੇ DIG, ਨਹੀਂ, SSP Rewa ਰਿਹਾ।
ਰੀਵਾ, ਉਹ ਕੀ ਹੁੰਦਾ ਜੀ?
ਰੀਵਾ। ਰੀਵਾ ਜ਼ਿਲ੍ਹਾ ਹੈ, ਜ਼ਿਲ੍ਹਾ, ਜ਼ਿਲ੍ਹਾ।
ਅੱਛਾ, ਰੀਵਾ।
ਔਰ ਰੀਵਾ ਦੇ ਨਾਲ ਯੂਪੀ ਲੱਗਿਆ ਔਰ ਯੂਪੀ ਚ ਦਦੂਆ, ਇੱਕ ਦਦੂਆ ਡਕੈਤ ਸੀਗਾ, ਬਹੁਤ ਬੜਾ ਉਹਦਾ ਨਾਮ ਸੀਗਾ ਦਦੂਆ, ਉਹਦਾ ਬਹੁਤ ਆਤੰਕ ਸੀਗਾ।
ਅੱਛਾ।
ਔਰ ਸਾਡੇ ਇਧਰ ਰੀਵਾ 'ਚ ਵੀ ਉਹ ਕਰਦਾ ਸੀ, ਪਕੜ ਕੇ ਲੋਕਾਂ ਨੂੰ ਜੋ ਪੈਸੇ ਵਾਲੇ ਲੈ ਜਾਂਦਾ ਸੀ, ਉਹਨਾਂ ਨੂੰ ਰੱਖਦਾ ਸੀ ਔਰ ਰੱਖਣ ਤੋਂ ਬਾਅਦ ਪੈਸੇ ਲੈ ਕੇ ਛੱਡ ਦਿੰਦਾ ਸੀ। ਮੈਂ ਜਿੱਦਾਂ ਹੀ ਬਤੌਰ ਐਸਐਸਪੀ ਰੀਵਾ ਗਿਆ ਬਣ ਕੇ, ਮੈਂ ਆਪਣੇ ਐਸਪੀ ਹੈੱਡਕੁਆਟਰ ਨੂੰ ਬੋਲਿਆ ਕਿ ਤੂੰ ਮੈਨੂੰ ਨਾ ਕੋਈ ਐਸਾ ਆਦਮੀ ਬਤਾ ਜੋ 1-2 ਮਹੀਨੇ ਇਹਨਾਂ ਦੇ ਨਾਲ ਰਿਹਾ ਹੋਵੇ, ਜਿਹਨੂੰ ਪਕੜ ਕੇ ਲੈ ਕੇ ਗਿਆ। ਤਾਂ ਉਹ ਦੋ ਤਿੰਨ ਆਦਮੀ ਲੈ ਔਰ ਮੈਂ ਫਿਰ ਉਹਨਾਂ ਨੂੰ, ਇਹਦੀ ਫੋਟੋ ਤੱਕ ਨਹੀਂ ਸੀ ਯੂਪੀ ਪੁਲਿਸ ਦੇ ਕੋਲ।
ਅੱਛਾ ਜੀ।
ਹਾਂ, ਕਿ ਇਹਦੀ ਫੋਟੋ ਤੱਕ ਨਹੀਂ ਸੀ। ਫਿਰ ਮੈਂ ਇਹਨਾਂ ਸਾਰਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਇਹਨਾਂ ਨੂੰ ਕਮ ਸੇ ਕਮ 100 ਚਿਹਰੇ ਦਿਖਾਏ ਗਏ, ਫੇਸ, ਕਿ ਕਿੱਦਾਂ ਦਾ ਉਹਦੀ ਸ਼ਕਲ ਆ। ਫਿਰ ਇੱਕ ਨੇ ਬਤਾਇਆ ਕਿ ਸਰ, ਇਦਾਂ ਦੀ ਇਹਦੀ ਸ਼ਕਲ ਹੈ। ਫਿਰ ਅਸੀਂ ਉਹਦਾ ਸਕੈਚ ਤਿਆਰ ਕੀਤਾ। ਸਕੈਚ ਤਿਆਰ ਕਰਕੇ ਫਿਰ ਸਾਡੀ ਬਾਂਦਾ, ਇੱਧਰ ਰੀਵਾ, ਦੂਸਰੀ ਤਰਫ ਬਾਂਦਾ, ਬਾਂਦਾ ਸਾਡੀ ਮੀਟਿੰਗ ਸੀ, ਉੱਥੇ ਦੀ ਵੀ ਆਈਜੀ ਦੀ ਔਰ ਇੱਧਰ ਆਪਣੇ ਮੱਧ ਪ੍ਰਦੇਸ਼ ਦੀ ਵੀ। ਉੱਥੇ ਮੈਂ ਪਹਿਲੀ ਵਾਰ ਇਹ ਦਦੂਆ ਦਾ ਸਕੈਚ ਜਾਰੀ ਕੀਤਾ, ਪਹਿਲੀ ਵਾਰ।
ਅੱਛਾ।
ਔਰ ਉਦੋਂ ਆਜ ਤੱਕ ਦਾ ਚੈਨਲ ਨਵਾਂ ਨਵਾਂ ਸੀ ਉਸ ਟਾਈਮ। ਇਹ ਗੱਲ ਹੈ 96 ਦੀ। ਤਾਂ ਉਦੋਂ ਫਿਰ ਆਜ ਤੱਕ ਉਹ ਪੂਰਾ ਆਇਆ, ਸਕੈਚ ਆਇਆ ਸੀ। ਫਿਰ ਇਲੈਕਸ਼ਨ ਸੀ। ਇਲੈਕਸ਼ਨ ਦੇ ਦੌਰਾਨ, ਇਲੈਕਸ਼ਨ ਤੋਂ ਪਹਿਲੇ ਪਹਿਲੇ ਮੇਰਾ ਦਦੂਆ ਗੈਂਗ ਦੇ ਨਾਲ ਐਨਕਾਊਂਟਰ ਹੋ ਗਿਆ ਸੀ।
ਅੱਛਾ।
ਐਨਕਾਊਂਟਰ 'ਚ ਇੱਕ ਇਹਨਾਂ ਦਾ ਸੈਕੰਡ ਇਨ ਕਮਾਂਡ ਮਰ ਗਿਆ ਸੀ। ਔਰ ਇਹ ਡਬੋਰਾ ਥਾਣਾ ਇੱਕ ਪੜਦਾ ਆ, ਡਬੋਰਾ ਥਾਣਾ ਬਿਲਕੁਲ ਲੱਗਿਆ ਆ ਆਪਣੇ ਯੂਪੀ ਦੇ ਨਾਲ, ਉਹਦੇ ਨਾਲ ਦੀ ਇੱਕ ਨਦੀ ਦੇ ਕਿਨਾਰੇ ਤੇ ਸਾਡਾ ਐਨਕਾਊਂਟਰ ਹੋਇਆ ਥਾ। ਇਹ ਸ਼ਾਇਦ ਮਾਰਚ 96 ਦੀ ਗੱਲ ਹੈ, ਪੁਰਾਣੀ ਬਹੁਤ ਗੱਲ ਹੈ। ਤਾਂ ਮਰ ਗਿਆ, ਉਹ ਤੋਂ ਬਾਅਦ ਫਿਰ ਦਦੂਆ ਨੇ ਸਾਡੇ ਏਰੀਏ 'ਚ ਆਉਣਾ ਬੰਦ ਕਰ ਦਿੱਤਾ।
ਅੱਛਾ, ਅੱਛਾ, ਅੱਛਾ।
ਹਾਂ, ਉਹ ਤੋਂ ਬਾਅਦ ਫਿਰ ਮੈਂ ਉਥੋਂ ਡੀਆਈਜੀ ਬਣ ਕੇ ਨਿਕਲਿਆ, ਤਬ ਤੱਕ ਫਿਰ ਉਹਨੇ ਕੋਈ ਵਾਰਦਾਤ ਨਹੀਂ ਕੀਤੀ ਸੀ।
ਇਹਦਾ ਮਤਲਬ ਤੁਹਾਡੇ ਸੁਭਾਅ 'ਚ ਟਾਲਾ ਵੀ ਹੈ ਨਹੀਂ ਸੀ ਵੀ ਤੁਸੀਂ ਟਾਲਾ ਵੱਟ ਜਾਂਦੇ, ਕਾਹਨੂੰ ਪੰਗਾ ਲੈਣਾ ਸੀ?
ਕਿੱਦਾਂ? ਕਿੱਦਾਂ?
ਐਡੇ ਵੱਡੇ ਖਤਰਨਾਕ ਅਪਰਾਧੀ ਨਾਲ।
ਨਹੀਂ, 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 ਪੰਗਾ ਤਾਂ ਜਦ ਪੁਲਿਸ ਵਾਲੇ ਆ, ਫਿਰ ਬਸ ਹਾਈ ਰੈਂਕ ਚ ਆ, ਫਿਰ ਲੀਡ ਕਰਦੇ ਆ ਜ਼ਿਲ੍ਹੇ ਨੂੰ, ਫਿਰ ਇਦਾਂ ਥੋੜ੍ਹਾ ਉਹਦੇ ਵਿੱਚ ਤਾਂ ਫਿਰ ਉਹਦੇ ਵਿੱਚ ਫਿਰ ਜਾਨ ਜੂਨ ਦੀ ਪਰਵਾਹ ਨਹੀਂ ਹੁੰਦੀ।
ਜਾਨ ਦੀ ਪਰਵਾਹ ਨਹੀਂ ਹੁੰਦੀ।
ਨਾ, ਨਾ, ਕਿਉਂ ਕਰਨੀ ਫਿਰ? ਜਦ ਤੁਸੀਂ ਸਮਾਜ ਕੇ ਲਈ ਤਾਂ ਕਰ ਰਹੇ ਹੋ, ਹੈ ਨਾ? ਸਮਾਜ ਕੇ ਲਈ ਕਰ ਰਹੇ ਨਾ, ਹੈ ਨਾ? ਫਿਰ ਜਦੋਂ ਉਹ ਮੇਰਾ ਐਨਕਾਊਂਟਰ ਹੁਆ, ਉਹ ਤੋਂ ਬਾਅਦ ਦਦੂਆ ਮੇਰੇ ਇੱਧਰ ਨਹੀਂ ਆਇਆ।
ਇੱਧਰ ਨਹੀਂ ਆਇਆ।
ਨਹੀਂ ਆਇਆ, ਫਿਰ ਨਹੀਂ ਆਇਆ। ਫਿਰ ਇਲੈਕਸ਼ਨ ਮੈਂਬਰ ਆਫ ਪਾਰਲੀਮੈਂਟ ਦੀ ਸੀ, ਬਹੁਤ ਪੀਸਫੁਲ ਇਲੈਕਸ਼ਨ ਹੋਈ।
ਜੀ, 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 ਜੀ।
ਹਾਂ।
ਹੋਰ ਕੀ ਕਹਿਣਾ ਚਾਹੋਗੇ? ਸਮਾਂ ਬਹੁਤਾ ਇਜਾਜ਼ਤ ਨਹੀਂ ਦਿੰਦਾ ਜੀ ਆਪਾਂ ਨੂੰ। ਸੰਖੇਪ ਦੇ ਵਿੱਚ ਕੋਈ ਯਾਦ ਸਾਂਝੀ ਕਰਨਾ।
ਸਮਾਂ ਤਾਂ ਦੇਖੋ ਕਿਆ ਹੈ, ਸਮੇਂ ਦੀ ਇਹੀ ਤਾਂ ਖੂਬੀ ਆ ਕਿ ਇਨ ਚੱਲਦੇ ਰਹਿਣਾ ਹੈ, ਗੁਜ਼ਰ ਜਾਣਾ ਇਸ ਨੇ, ਖੜ੍ਹਾ ਨਹੀਂ ਹੁੰਦਾ ਇਹ।
ਤੁਹਾਨੂੰ ਆਪਣੀ ਨੌਕਰੀ ਤੇ ਮਾਣ ਮਹਿਸੂਸ ਹੁੰਦਾ ਵੀ ਬੜੀ ਸ਼ਾਨਦਾਰ?
ਬਈ ਦੇਖੋ, ਮੈਂ ਤਾਂ ਮਾਣ ਤਾਂ ਮੈਨੂੰ ਬਹੁਤ ਜ਼ਿਆਦਾ ਮਾਣ ਆ। ਮੈਂ Indian Police Service ਦਾ ਮੈਂਬਰ ਹਾਂ ਔਰ ਫਿਰ IPS ਵਿੱਚ ਲੋਕਾਂ ਨੇ ਬਹੁਤ ਵਧੀਆ ਬੜੇ ਬੜੇ ਕੰਮ ਕੀਤੇ ਆ, ਬੜਾ ਬੜਾ ਜੋ ਇਨਸਰਜੈਂਸੀ ਆ ਉਹਨੂੰ ਨਾਰਮਲ ਕੀਤਾ ਆ। ਖੈਰ, ਆਪਾਂ ਵੀ ਬੜਾ ਯੋਗਦਾਨ ਦਿੱਤਾ ਨੈਕਸਲਾਈਟ ਏਰੀਏ 'ਚ। ਫਿਰ ਬਾਲਾਘਾਟ ਦਾ ਜਦੋਂ IG ਸੀ, ਉਦੋਂ ਵੀ ਮੈਂ ਬਹੁਤ ਬਿਹਤਰੀਨ ਕੰਮ ਕੀਤਾ ਆ ਤੇ ਮੇਰਾ ਤਾਂ ਫਖਰ ਤਾਂ ਹੈ ਹੀ ਆ।
ਜੀ ਜੀ।
ਫਿਰ ਮੈਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਦੁਆਰਾ ਡਿਸਟਿੰਗੁਇਸ਼ਡ ਸਰਵਿਸ ਦਾ ਮੈਡਲ ਦਿੱਤਾ ਗਿਆ ਹੈ।
ਬਹੁਤ ਵੱਡਾ ਅਵਾਰਡ ਹੈ।
ਬਹੁਤ ਵੱਡਾ ਅਵਾਰਡ ਹੈ। ਫਿਰ ਉਹ ਤੋਂ ਬਾਅਦ ਆਪਣੇ President Police Medal for Meritorious Services ਮੇਰੇ ਕੋਲ ਆ।
ਜੀ।
ਤੋ ਇਹ ਮੇਰੇ ਲਈ ਬਹੁਤ ਸ਼ਾਨ ਦੀ ਗੱਲ ਹੈ ਔਰ ਮੈਨੂੰ ਬੜਾ ਫਖਰ ਹੈ ਕਿ ਮੈਂ IPS ਅਧਿਕਾਰੀ ਰਿਟਾਇਰ ਹੋਇਆ। ਉਹ ਤੋਂ ਬਾਅਦ ਮੈਂ ਇਨਫੋਰਮੇਸ਼ਨ ਕਮਿਸ਼ਨਰ ਵੀ ਰਿਹਾ।
ਜੀ ਜੀ।
ਆਪਣੇ ਚੀਫ ਸੈਕਟਰੀ ਦੇ ਸਟੇਟਸ ਵਿੱਚ 5 ਸਾਲ ਰਿਹਾ। ਉੱਥੇ ਕੁਆਸੀ ਜੁਡੀਸ਼ੀਅਲ ਸੀ, ਜੁਡੀਸ਼ਰੀ ਵਾਲੀ ਉੱਥੇ ਕੰਮ ਸੀਗਾ, ਲੋਕਾਂ ਨੂੰ ਇਨਫੋਰਮੇਸ਼ਨ ਦੇਣ ਬਾਰੇ ਡਿਸਾਈਡ ਕਰਦੇ ਸੀ ਆਪਾਂ। ਤੇ ਉੱਥੇ ਵੀ ਮੈਂ ਕਮ ਸੇ ਕਮ 5000 ਨਿਰਣੇ ਲਏ ਹੈ। ਔਰ ਬਿਲਕੁਲ ਜਿੱਥੇ ਵੀ ਜਾਈਏ ਚੰਗਾ ਕੰਮ ਕਰਨਾ ਹੀ ਚਾਹੀਦਾ ਮੇਰਾ ਖਿਆਲ ਹੈ।
ਹੁਣ ਸੇਵਾ ਮੁਕਤੀ ਤੋਂ ਬਾਅਦ ਰੱਜ ਕੇ ਸਾਹਿਤ ਸਿਰਜਣਾ ਵੀ ਕਰ ਰਹੇ ਹੋ?
ਹਾਂ, ਹੁਣ ਸੇਵਾ ਮੁਕਤੀ ਤੋਂ ਬਾਅਦ 9 ਕਿਤਾਬਾਂ ਮੇਰੀਆਂ ਛਪ ਚੁੱਕੀਆਂ ਆ, ਹੁਣ 10ਵੀਂ ਅੱਜ ਤੁਹਾਡੇ ਹੱਥ ਵਿੱਚ ਆ ਤੇ ਇਹ ਵੀ ਛਪਣੇ ਜਾ ਰਹੀ ਆ। ਇਹਦਾ ਨਾਮ ਬਿਰਹੜਾ ਹੈ। ਬਿਰਹੜਾ ਜੋ ਹੈ ਇਹ ਸ਼ਿਵ ਕੁਮਾਰ ਬਟਾਲਵੀ ਦੀ ਇੱਕ ਪੋਇਮ ਤੋਂ ਲਿਆ ਗਿਆ ਲਫ਼ਜ਼ ਹੈ। ਔਰ ਇਹ ਜੋ ਮੇਰੀ ਕਿਤਾਬ ਹੈ, ਇਹਦੇ ਵਿੱਚ 71 ਦੇ ਆਸ-ਪਾਸ ਪੋਇਮਾਂ ਹੈ ਔਰ ਇਹਦੇ ਵਿੱਚ ਪੂਰੇ ਪੂਰੇ ਜ਼ਿੰਦਗੀ ਦੇ ਰੰਗ ਹੈ, ਕੁਛ ਸ਼ੋਖ ਰੰਗ ਹੈ, ਕੋਈ ਗਾੜ੍ਹੇ ਰੰਗ ਹੈ, ਕੋਈ ਫਿੱਕੇ ਰੰਗ ਹੈ, ਹੈ ਨਾ? ਜਿੱਦਾਂ ਜਿੱਦਾਂ ਜ਼ਿੰਦਗੀ ਵਿਚਰਦੀ ਆ, ਜਿੱਦਾਂ ਜਿੱਦਾਂ ਤੁਸੀਂ ਸਟੈਪ ਬਾਈ ਸਟੈਪ ਅੱਗੇ ਵਧਦੇ ਆ, ਉਸ ਤਰ੍ਹਾਂ ਹੀ ਮੇਰੀ ਇਹ ਜੋ ਕਿਤਾਬ ਛਪੇਗੀ, ਉਸ ਤਰ੍ਹਾਂ ਹੀ ਮੇਰੀ ਪੋਇਟਰੀ ਵਧੇਗੀ ਹੌਲੀ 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 ਕਰਕੇ। ਤੇ ਦੇਖੋ, ਤੁਸੀਂ ਆਪਣੇ ਜਿੰਨੇ ਮੇਰੇ ਪਾਠਕਗਣ ਆ, ਉਹਨਾਂ ਨੂੰ ਮੇਰੀ ਇਹ ਗੁਜ਼ਾਰਿਸ਼ ਆ ਕਿ ਮੇਰੀ ਕਿਤਾਬ ਬਹੁਤ ਜਲਦੀ ਬਿਰਹੜਾ ਤੁਹਾਡੇ ਹੱਥਾਂ ਵਿੱਚ ਹੋਵੇਗੀ। ਔਰ ਇਹ Saptrishi ਪ੍ਰੈਸ ਵਾਲੇ ਛਾਪ ਰਹੇ ਆ। ਔਰ ਬਲਦੇਵ ਸਿੰਘ ਜੀ ਮੇਰੇ 'ਤੇ ਹਮੇਸ਼ਾ ਹੀ ਮਿਹਰਬਾਨ ਰਹਿੰਦੇ ਆ ਔਰ ਬਹੁਤ ਅੱਛੇ ਇਨਸਾਨ ਹੈ ਔਰ ਮੈਂ ਬਹੁਤ ਲਾਈਕ ਕਰਦਾ ਇਹਨਾਂ ਨੂੰ ਤੇ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਮੈਨੂੰ ਮੌਕਾ ਦਿੱਤਾ ਤੁਹਾਡੇ ਰੂਬਰੂ ਹੋਣ ਦਾ।
ਮਿਹਰਬਾਨੀ ਸਰ, ਬਹੁਤ ਸ਼ੁਕਰੀਆ ਜੀ ਤੁਹਾਡਾ, ਤੁਸੀਂ ਸਮਾਂ ਕੱਢਿਆ, ਧੰਨਵਾਦ।
Thank you sir, thank you.